ਕੀ ਕਰਦਾ, ਰੋੜੀ ਕੁੱਟੀ ਜਾਨਾ?
ਨਹੀਂ, ਪਾਥੀਆਂ ਕੁੱਟਦਾ।
ਉਹ ਦੋ ਕੁ ਬੱਠਲ ਚਾਹੀਦੇ ਸੀਗੇ ਯਾਰ, ਅਸੀਂ ਚਾਹ ਨੂੰ ਰੋੜੀ ਦੇ।
ਪਤੰਦਰਾ, ਹਲੇ ਤਾਂ ਮੈਂ ਲੱਗਿਆ ਹੀ ਸੀ। ਦੂਜਾ ਪਿੰਡ ਵੱਜਿਆ ਨਹੀਂ, ਮੰਗ ਤੇ ਪਹਿਲਾਂ।
ਚੱਲ ਚੰਗਾ ਫਿਰ।
ਚੰਗਾ ਭਲਾ ਦੀਂਹਦਾ ਹੁੰਦਾ ਵੀ ਯਾਰ ਕੀ ਕਰਦੇ ਆ, ਪਰ ਫੇਰ ਵੀ ਪੇਂਡੂ ਲੋਕਾਂ ਦਾ ਇਹੀ ਹੁੰਦਾ ਵੀ ਯਾਰ ਕੀ ਕਰਦਾ। ਇਹਦਾ ਵੀਰੋ ਇੱਕ ਵੀਡੀਓ ਬਣਾਈ ਸੀ ਅਸੀਂ ਵੀ ਯਾਰ ਪੇਂਡੂ ਲੋਕਾਂ ਦਾ ਕੰਮ ਇਹ ਹੁੰਦਾ ਵੀ ਜਦੋਂ ਪਤਾ ਹੁੰਦਾ ਵੀ ਨਾਲੇ ਕੀ ਕਰਦਾ ਹੈ ਬੰਦਾ, ਕੀ ਨਹੀਂ ਕਰਦਾ, ਹਨਾ, ਪਰ ਫੇਰ ਵੀ ਉਹਨੂੰ ਜ਼ਰੂਰ ਪੁੱਛਣਾ ਵੀ ਯਾਰ ਕੀ ਕਰਦਾ ਹੈ। ਪਤਾ ਹੁੰਦਾ, ਸਾਰਾ ਦਿਖਦਾ ਹੁੰਦਾ ਵੀ ਯਾਰ ਇਹ ਕੀ ਕਰੀ ਜਾਂਦਾ ਹੈ, ਪਰ ਉਹਨੂੰ ਫੇਰ ਵੀ ਜ਼ਰੂਰ ਐਂ ਪੁੱਛਣਾ ਵੀ ਯਾਰ ਫਲਾਨਾ ਕੰਮ ਕਰੀ ਜਾਂਦਾ।